ਮੈਂ ਅੱਜ ਕੀ ਗੱਲ ਕਹਿਣਾ ਹੁਣਾ ਮੈਂ ਐਸਐਸਪੀ ਸਾਹਿਬ ਨੂੰ ਵੀ ਕਹਿ ਚੁੱਕਿਆ ਅੱਜ ਤੋਂ ਬਾਅਦ ਸਿੱਧੂ ਪਰਿਵਾਰ ਦਾ ਜੇ ਕੋਈ ਬੰਦਾ ਮਰਦਾ ਸੀ ਐਫਆਈਆਰ ਨਹੀਂ ਕਰਾਵਾਂਗੇ ਚੰਨੋ ਥੋੜੀ ਜਾਂਚਾਂ ਦੇ ਉੱਤੇ ਪੂਰਾ ਭਰੋਸਾ ਨਹੀਂ ਹੈ ਮਾਨਸਾ ਸ਼ਹਿਰ ਦੇ ਵਿੱਚ ਬੀਤੇ ਕੱਲ ਚੱਲੀਆਂ ਗੋਲੀਆਂ ਨੂੰ ਲੈ ਕੇ ਅੱਜ ਸ਼ਹਿਰ ਦੇ ਲੋਕਾਂ ਦੇ ਵੱਲੋਂ ਮਾਨਸਾ ਸ਼ਹਿਰ ਨੂੰ ਬੰਦ ਕਰਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਇਸ ਰੋਸ ਪ੍ਰਦਰਸ਼ਨ ਵਿੱਚ ਬੋਲਦਿਆਂ ਸਿੱਧੂ ਮੁਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਇਹਨਾਂ ਵੱਧ ਚੁੱਕਿਆ ਹੈ ਕਿ ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਰਿਹਾ ਉਨਾ ਕੇ ਅਗੇ ਪੰਜਾਬ ਦੇ ਵਿੱਚ ਰੋਜ਼ਾਨਾ ਹੀ ਕਤਲ ਹੋ ਰਹੇ ਹਨ ਫਰੋਤੀਆਂ ਮੰਗੀਆਂ ਜਾ ਰਹੀਆਂ ਹਨ ਧਰਨੇ ਦੌਰਾਨ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜਿੱਥੇ ਗੈਂਗਸਟਰਵਾਦ ਤੇ ਸਵਾਲ ਚੁੱਕੇ ਨੇ ਉੱਥੇ ਹੀ ਸਰਕਾਰ ਨੂੰ ਗੈਂਗਸਟਰਵਾਦ ਖਤਮ ਕਰਨ ਵਿੱਚ ਅਸਫਲ ਹੋਣ ਦੀ ਗੱਲ ਵੀ ਕਹੀਏ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਕਿ ਜੇਕਰ ਸਿੱਧੂ ਪਰਿਵਾਰ ਦੇ ਕਿਸੇ ਵੀ ਮੈਂਬਰ ਦਾ ਕਤਲ ਹੁੰਦਾ ਹੈ ਤਾਂ ਉਹ ਐਫ ਆਈ ਆਰ ਦਰਜ ਨਹੀਂ ਕਰਾਉਣਗੇ ਪੂਜਾ ਲਈ ਪੰਡਤ ਦਾ ਇੰਤਜ਼ਾਮ ਕਰਦੇ ਹਾਂ ਉਹਦੀ ਜ਼ੜੀ ਕੱਟਣ ਦੇ ਵਾਸਤੇ ਨਾਲ ਹੀ ਦਾ ਇੰਤਜ਼ਾਮ ਕਰਦੇ ਹਾਂ ਕਦੇ ਸੁਣਿਆ ਤੁਸੀਂ ਕਦੇ ਦੋਸ਼ੀ ਨੂੰ ਇੰਨੀ ਸਹੂਲਤਾਂ ਸੀਆਈ ਘੇੜ ਜਿੱਥੇ ਬੰਦੇ ਨੂੰ ਤਾਪ ਗੇਟ ਚੜਦੇ ਆ ਬਣ ਜਾਂਦਾ ਡਿੱਗ ਜਾਂਦਾ ਅੰਦਰ ਵਰਦੇ ਨੂੰ ਉਥੇ ਇਹ ਨਾ ਘੋਟਣਾ ਫਿਰਦਾ ਹੈ ਹੈ ਡਿਗਰੀ ਟੌਰਚਰ ਕੀਤਾ ਜਾਂਦਾ ਪਰ ਉਥੇ ਇਹ ਦੋਸ਼ੀ ਜਿਹੜੀ ਇਹ ਆਮ ਪਾਰਟੀ ਕਹਿੰਦੀ ਹੈ ਅਸੀਂ ਅਸੀਂ ਤਾਂ ਗੈਂਗਸਟਰ ਬਾਦੇ ਖਿਲਾਫ ਨਹੀਂ ਇਹਨਾਂ ਦੀ ਦੇਖ ਰੇਖ ਦੇ ਵਿੱਚ ਮਾਨਯੋਗ ਹਾਈ ਕੋਰਟ ਸੂ ਮਟਰ ਲੈਂਦੇ ਨੇ ਹਾਈ ਕੋਰਟ ਨੂੰ ਵੀ 6 ਮਹੀਨੇ ਇਹ ਜਿਹੜੀ ਸਰਕਾਰ ਹੈ ਬੁੱਧੂ ਬਣਾਈ ਗਈ ਇਹਨਾਂ ਨੂੰ ਗੁਰਸ਼ੇਰ ਦੀ ਈਮੇਲ ਆਈਡੀ ਉਹਨੂੰ ਸਮਰਤ ਤਮੀਲ ਕਰਾਉਣੇ ਉਹਦਾ ਘਰ ਦਾ ਐਡਰੈਸ ਨਹੀਂ ਪਤਾ ਲੱਗਿਆ ਇਹ ਪਹੁੰਚ ਸਾਡੀ ਸਰਕਾਰ ਦੀ ਹੈ ਵੀਰੋ ਤੁਹਾਨੂੰ ਛਿੱਲਣ ਦੀ ਖਾਤਰ ਗਰੁੱਪ ਬੰਗੇ ਪਹਿਲਾਂ ਗਲਤ ਕੰਮ ਇਹ ਕਰਾਉਂਦੇ ਸੀ ਪੁਲਿਸ ਕੋਲੋਂ ਪੁਲਿਸ ਇੱਕ ਡਿਪਾਰਟਮੈਂਟ ਹੈ ਆਰਟੀਆਈ ਦੇ ਘੇਰੇ ਚੋਂਦਾ ਤੁਸੀਂ ਲੋਕਾਂ ਨੂੰ ਘੇਰ ਲੈਂਦੇ ਸੀ ਹੁਣ ਕੀ ਹੋ ਗਿਆ ਹੁਣ ਗੁੰਡਾ ਪਾਲੋ ਪਿੰਡ ਦੇ ਕੋਲੇ ਆਸੇ-ਪਾਸੇ ਰੌਲੇ ਵਾਲੀਆਂ ਡਿਸਪਿਊਟ ਵਾਲੀਆਂ ਪ੍ਰਾਪਰਟੀਆਂ ਦੇਖੋ ਕਿੱਥੇ ਪਲਾਟ ਰੌਲੇ ਵਾਲਾ ਪਿਆ ਕਿੱਥੇ ਕੋਈ ਦੁਕਾਨ ਕਿੱਥੇ ਕੋ ਕੋਠੀ ਦੱਪਣੀ ਹੈ ਉਹਨਾਂ ਦੇ ਰਾਹੀਂ ਇਹ ਬਹੁਤ ਵੱਡਾ ਇੱਕ ਭ੍ਰਿਸ਼ਟਾਚਾਰ ਦਾ ਸੋਚਿਆ ਸਮਝਿਆ ਸਿਸਟਮ ਚਲਾਇਆ ਜਾ ਰਿਹਾ ਹੈ ਸਰਕਾਰ ਦੇ ਵੱਲੋਂ ਚੁਣੇ ਹੋਏ ਨਮਾਇੰਦਿਆਂ ਦੇ ਵੱਲੋਂ ਇਹਨੂੰ ਇਹਦੇ ਲਈ ਤੁਹਾਨੂੰ ਆਪਾਂ ਨੂੰ ਉੱਠ ਕੇ ਖੜਾ ਹੋਣਾ ਪੈਣਾ ਹੈ ਮੈਂ ਤੁਹਾਨੂੰ ਮੇਰੇ ਪੁੱਤਰ ਦੇ ਕਤਲ ਦੇ ਬਾਰੇ ਦੱਸਦਾ ਉਹੜਾ ਰੱਲੀ ਆ ਬੜੇ ਜਾਂਦਾ ਸਾਡਾ ਸੀਆਈ ਵਿਭਾਗ ਉਹਤੇ 45 ਦਾ ਪਿਸਤੌਲ ਪਾ ਦਿੰਦਾ ਪਰ ਕਿਸੇ ਪੁਲਿਸ ਅਫਸਰ ਨੇ ਇਹ ਗੱਲ ਨਹੀਂ ਪਤਾ ਕੀਤੀ ਇਹ ਪਿਸਤੌਲ ਆਇਆ ਕਿਉਂ ਇਹਦੇ ਪਿਸਤੌਲ ਨੇ ਮਾਰਨਾ ਕਿਹਨੂੰ ਸੀ ਕੇਵਲ ਪਿਸਤੌਲ ਬੜਿਆ ਪਰਚਾ ਦਿੱਤਾ ਉਹ ਪਿਸਤੌਲ ਮੇਰੇ ਪੁੱਤ ਨੂੰ ਮਾਰਨ ਖਾਤਰ ਆਇਆ ਸੀ ਜੇ ਕਿਸੇ ਨੇ ਉਹਦੀ ਡਗਾਈ ਨਾ ਪੜਤਾਲ ਕੀਤੀ ਹੁੰਦੀ ਤਾਂ ਮੇਰਾ ਪੁੱਤ ਅਜ ਤੁਹਾਡੇ ਦਰਮਿਆਨ ਹੁੰਦਾ ਅਗਲਾ ਕੇਸ ਲੈ ਲਓ ਪਰਗਟੇ ਮੁੰਡੇ ਟਰਾਂਸਪੋਰਟ ਦਾ ਕੰਮ ਕਰਦਾ ਉਹਦੇ ਘਰੇ ਗੋਲੀਆਂ ਚੱਲੀਆਂ 6 ਕਿ ਮਹੀਨਾ ਸਾਰਿਆਂ ਨੇ ਦੇਖਿਆ ਸੁਣਿਆ ਹੁਣ ਮਾਨਸ ਵਾਲਿਆਂ ਨੇ ਬਲਾਡੇ ਦੀ ਟਰੱਕ ਜੂਨ ਚੋ ਪਿਸਤੌਲ ਤਿੰਨ ਫੜੇ ਸੀ ਸੀਆਈ ਡਿਪਾਰਟਮੈਂਟ ਨੇ ਤਿੰਨਾ ਚੋ ਦੋ ਦੇ ਪਰਚੇ ਪਾਤੇ ਇੱਕ ਮੁੰਡਾ ਖਿੱਲੜਦਾ ਇੱਕ ਬੱਪੀ ਆਣੇ ਦਾ ਤੀਜਾ ਕੋਈ ਐਮੀਨਾ ਦਾ ਮੁੰਡਾ ਸੀ ਕਨੇ ਚੰਡੀਗੜ੍ਹ ਰਹਿੰਦਾ ਉਹਨੂੰ ਨਹੀਂ ਛੇੜਿਆ ਗਿਆ ਉਹਨੂੰ ਕਦੋਂ ਫੜਿਆ ਜਦੋਂ ਪ੍ਰਗਟ ਦੇ ਘਰੇ ਗੋਲੀਆਂ ਚੱਲੀਆਂ ਫੇਰ ਜਾ ਕੇ ਤੀਜਾ ਫੜ ਲੈਂਦਾ ਜੇ ਤੁਸੀਂ ਘਟਨਾ ਹੋਣ ਤੋਂ ਬਾਅਦ ਹੀ ਪੜਤਾਲ ਕਰਨੀ ਹੈ ਸ਼ਮਸ਼ਾਨ ਚ ਲਾਟਾ ਮਚਣ ਤੋਂ ਬਾਅਦ ਹੀ ਪੜਤਾਲ ਕਰਨੀ ਹੈ ਤਾਂ ਤਾਂ ਫੇ ਤੁਹਾਡੀਆਂ ਪੜਤਾਲਾਂ ਦਾ ਕੀ ਫਾਇਦਾ ਮੈਂ ਅੱਜ ਕੀ ਗੱਲ ਕਹਿਣਾ ਹੁਣਾ ਮੈਂ ਐਸਐਸਪੀ ਸਾਹਿਬ ਨੂੰ ਵੀ ਕਹਿ ਚੁੱਕਿਆ ਹਾਂ ਅੱਜ ਤੋਂ ਬਾਅਦ ਸਿੱਧੂ ਪਰਿਵਾਰ ਦਾ ਜੇ ਕੋਈ ਬੰਦਾ ਮਰਦਾ ਸੀ ਐਫਆਈਆਰ ਨਹੀਂ ਕਰਾਵਾਂਗੇ ਸਾਨੂੰ ਤੁਹਾਡੀਆਂ ਜਾਂਚਾਂ ਦੇ ਉੱਤੇ ਪੂਰਾ ਭਰੋਸਾ ਨਹੀਂ ਹੈ ਤੁਸੀਂ ਗੁੰਡਿਆਂ ਦੇ ਨਾਲ ਰਲੇ ਹੋਏ ਹੋ ਸਾਰੇ ਆਹ ਮੱਦੇ ਦੀ ਕਿਤੇ ਕੋਈ ਪੁੱਛ ਪੜਤਾਲ ਨਹੀਂ ਕਿਸੇ ਵਪਾਰੀ ਨੂੰ ਤੁਹਾਨੂੰ ਫਰੋਤੀ ਦੀ ਕਾਲ ਆਉਂਦੀ ਹੈ ਉਹ ਵੀਰੋ ਤੁਸੀਂ ਜਾਓਗੇ ਐਫ ਆਈ ਆਰ ਕਟਾਉਣ ਵਾਸਤੇ ਦਰਖਾਸਤ ਲੈ ਕੇ ਪੁਲਿਸ ਦੇ ਕੋਲੇ ਪੁਲਿਸ ਵਾਲਾ ਤੁਹਾਡੀ ਗੱਲ ਸੁਣ ਤੋਂ ਬਾਅਦ ਫਿਰ ਉਸ ਗੁੰਡੇ ਨੂੰ ਫੋਨ ਲਾ ਲੈਂਦਾ ਜਿਹੜਾ ਤੁਹਾਡੇ ਹੱਥ ਪਾਵ ਦਸੂ ਪੂਰਾ ਡਰਿਆ ਹੋਇਆ ਮੜਾ ਜਾ ਹੋਰ ਦਾ ਬੰਦੇ ਉਹਨਾਂ ਨਾਲ ਆਈਏ ਇਹਨੂੰ ਸਿਸਟਮ ਨੂੰ ਸਮਝ ਲਓ ਭਰਾਵੋ ਇਹ ਸਾਡੀਆਂ ਜੜਾਂ ਤੱਕ ਹੈ ਮੈਂ ਕਈ ਵਾਰ ਆਹਲਾ ਅਫਸਰਾਂ ਵਿੱਚ ਤੋਂ ਪਹਿਲਾਂ ਵਾਲੇ ਐਸਐਸਪੀ ਸਾਹ ਨੂੰ ਦੱਸਿਆ ਸੀ ਉੱਭਾ ਪਿੰਡ ਹੈ ਤੁਹਾਡੇ ਕੋਲੇ ਸਾਹ ਨੂੰ ਮਾਨਸਾ ਹਲਕੇ ਦਾ ਪਿੰਡ ਹੈ ਗੈਂਗਸਟਰਾਂ ਦੀ ਪਨੀਰੀ ਬਣੂਗਾ ਇਹ ਤੋਂ 5-4 ਸਾਲਾਂ ਦੇ ਵਿੱਚ ਪਲੱਸ 2 ਵਾਲੇ ਸਕੂਲਾਂ ਤੱਕ ਉੱਥੋਂ ਦੇ ਦੋ ਤਿੰਨ ਮੁੰਡੇ ਬਾਈ ਕਰਕੇ ਜਾਣੇ ਜਾਂਦੇ ਆ ਮੈਂ ਪੁਲਿਸ ਨੂੰ ਕਿਹਾ ਸਾਹਬ ਲੋ ਜਿਹੜਾ ਕ੍ਰਾਈਮ ਹੈ ਬਿਲਕੁਲ ਸਕੂਲ ਲੈਵਲ ਤੇ ਆ ਗਿਆ ਘੱਟ ਉਮਰ ਦੇ ਲੋਕਾਂ ਨੂੰ ਉਹਨਾਂ ਦਾ ਬ੍ਰੇਨਵਾਸ਼ ਕੀਤਾ ਜਾ ਰਿਹਾ ਜੇ ਕੋਈ ਟੀਚਰ ਕਿਸੇ ਨੂੰ ਘੂਰ ਦੇ ਕਲਾਸ ਦੇ ਵਿੱਚ ਬਿਠਾਉਂਦਾ ਉਹਨੂੰ ਕਹਿੰਦੇ ਨਿਕਲ ਬਾਹਰ ਗੇਟ ਤੇ ਇਹ ਹਾਲਾਤ ਸਾਡੇ ਸਕੂਲਾਂ ਦੇ ਪਲੱਸ 2 ਤੱਕ ਕਦੇ ਹੋਗੇ ਅਸੀਂ ਸੇਵ ਕਿੱਥੇ ਆ ਅਸੀਂ ਕਰੋੜਾਂ ਰੁਪਈਆ ਮਰੇ ਹੋਏ ਦਾ ਵੀ ਭਰਦਾ ਤਾਂ ਪਰ ਜਲੀਲ ਹਰੇਕ ਦਰ ਦੇ ਉੱਤੇ ਜਾ ਕੇ ਹੁੰਨਾ ਕੋਈ ਨਹੀਂ ਸੁਣਦਾ ਵੀਰੋ ਤੁਹਾਡੇ ਟੈਕਸ ਟੁਕਸ ਵਾਲੀ ਗੱਲ ਜਿੰਨੇ ਵਾਰ ਜੀ ਭਰੀ ਚੱਲੋ ਸਾਡਾ ਕੀ ਕਸੂਰ ਸੀ 2 ਕਰੋੜ ਰੁਪਿਆ ਟੈਕਸ ਭਰੇ ਮੇਰਾ ਜਵਾਨ ਬੱਤੀ ਗੋਲੀਆਂ ਮਾਰ ਕੇ ਤੇ ਢੇਰੀ ਕਰਤਾ ਉੱਥੇ ਤੁਸੀਂ ਖੁਸ਼ਕਿਸਮਤ ਹੋ ਯਾਰ ਤੁਹਾਡਾ ਤੋਂ ਤੁਸੀਂ ਬਚ ਗਏ ਪਰ ਇਹਨਾਂ ਘਟਨਾਵਾਂ ਤੋਂ ਸਰਦ ਸਿਕਲੋ ਕੋਈ ਨਾ ਕੋਈ ਇੱਕੋ ਗੱਲਾ ਮੈਂ ਜ ਨਹੀਂ ਕੱਲਾ ਕੋਈ ਲੈਕਚਰ ਝਾੜਨ ਵਾਲੀ ਗੱਲ ਨਹੀਂ ਹੈਗੀ ਵੀ ਅਸੀਂ ਇੱਥੇ ਭਾਸ਼ਣ ਕੀਤੇ ਰਾਜਨੀਤੀ ਤੇ ਕੋਈ ਗੱਲ ਦੀ ਅੱਜ ਡਾਕਟਰ ਸਿੰਘਲਾ ਸਾਹਿਬ ਨੇ ਕਹਨੂ ਮਾਤਾ ਤਬਾ ਤੋਂ ਕੋਈ ਹੋਰ ਬਣ ਜਾਊਗਾ ਹਾਲੇ ਹੀ ਰਹਿਣਾ ਹਾਲ ਉਦੋਂ ਸੁਧਰੂਗਾ ਜਿੱਦ ਤੇ ਤੁਸੀਂ ਇਕੱਠੇ ਹੋਵੋਗੇ ਇਹਨਾਂ ਨੂੰ ਸਵਾਲ ਪੁੱਛੋਂਗੇ ਸਵਾਲ ਪੁੱਛਣ ਲਾਇਆ ਵੀ ਇਹਨਾਂ ਨੇ ਐ ਤੇ ਸੁਣਨੇ ਵੀ ਇਹਨਾਂ ਨੂੰ ਪੈਣਗੇ ਸਾਰੇ ਮੈਂ ਤੁਹਾਨੂੰ ਕਿੰਨੀਆਂ ਕਹਾਵਾਂ ਦੱਸਦੀਆਂ ਜੇ ਮੈਂ ਰੱਲੀ ਵਾਲੇ ਬੂਨੇ ਤੱਕ ਵੀ ਜਾਂਨਾ ਦੇਖੋ ਰਾਤ ਨੂੰ ਮੇਰਾ ਜਵਾਕ ਉਹਦੀ ਮਾਂ ਨੂੰ ਉਹਦੇ ਭਰਾ ਨੂੰ ਥਾਣੇ 'ਚੋਂ ਛਡਾ ਕੇ ਘਰੇ ਛੱਡ ਕੇ ਆਉਂਦਾ ਹੈ ਉਹੀ ਬੰਦਾ ਮੇਰੇ ਜਵਾਕ ਦਾ ਮੌਤ ਦਾ ਸਮਾਨ ਇਕੱਠਾ ਕਰਦਾ ਕਿੱਥੇ ਰਹੀਗੀ ਇਨਸਾਨੀਅਤ ਇਹਦੇ ਕਿਹੜੇ ਲਿਹਾਜ਼ ਦੇ ਉੱਤੇ ਤੁਸੀਂ ਯਕੀਨ ਕਰੋਗੇ ਤੈਨੂੰ ਮਾਰੂਗਾ ਕੌਣ ਜਿਹੜਾ ਤੁਹਾਨੂੰ ਜਮਾ ਜਾਣਦਾ ਆ ਤੁਸੀਂ ਦੇਖ ਲਓ ਜਿਹੜੇ ਹੁਣ ਨਿਕਣਗੇ ਇਹ ਵੀ ਤੁਹਾਡੇ ਆਸੇ ਪਾਸੇ ਚ ਸਾਰਾ ਸਿਸਟਮ ਨਿਕਲੂਗਾ ਸਾਰੇ ਪਤਾ ਪੁਲਿਸ ਨੂੰ ਜਿਹੇ ਚ ਬੈਠਾ ਦੱਸ ਦੂਗਾ ਪੁਲਿਸ ਦਾ ਕੰਮ ਕੀ ਰਹਿ ਗਿਆ ਜਿਮ ਨਹੀਂ ਲਿਖਣੀ ਸਭ ਤੋਂ ਪਹਿਲਾਂ ਹਦੈਤਾ ਆਏ ਨਹੀਂ ਸੰਸਕਾਰ ਕਰਾ ਦਊ ਸੰਸਕਾਰ ਹੋ ਜੂ ਪਰਿਵਾਰ ਨੂੰ ਝੂਠੇ ਸੱਚੇ ਲਾਰੇ ਲਾ ਕੇ ਕਿਵੇਂ ਨਾ ਕਿਵੇਂ ਭਰੋਸੇ ਚ ਲੈ ਲਊ ਲਾਲਚੇ ਦੇ ਦਿਓ ਬੈ ਤੋ ਕਿ ਤੀਜੇ ਦਿਨ ਪੱਤਰ ਘੰਟੇ 'ਚ ਪ੍ਰੈਸ ਕਾਨਫਰੰਸ ਕਰ ਦੇਣੀ ਆ ਅਸਲਾ ਫਲਾਨੀ ਜਗ੍ਹਾ ਤੋਂ ਆਇਆ ਸੀ ਹੁਣ ਤਾਂ ਲੁਧਿਆਣੇ ਮੈਨ ਲੱਗ ਗਿਆ ਅੱਗੇ ਵੇਟ ਬੂਟ ਜੂਪੀ ਵਾਲਾ ਅਸਲਾ ਸੁੰਦੇ ਹੁੰਦੇ ਹੁੰਦੇ ਸੀ ਹੁਣ ਅਸਲਾ ਵੀਰ ਜੀ ਆ ਜਿਹੜਾ ਪਿਛਲਾ ਕੇਸ ਹੋਇਆ ਉਹ ਆਪਣਾ ਸਰਪੰਚ ਵਾਲਾ ਆਪਣਾ ਸਹਣੀ ਵਾਲਾ ਅਸਲਾ ਲੁਧਿਆਣੇ ਤੋਂ ਆਉਂਦਾ ਹੈ ਕੀ ਜਿਹੜਾ ਕੱਲ ਪਿਸਟਲ ਮੜਿਆ ਪੁਲਿਸ ਨੇ ਕਵਰ ਕਰ ਲਿਆ ਦੱਸਣਗੇ ਕਿੱਥੋਂ ਆਇਆ ਸੀ ਕਿਨੇ ਬਣਾਇਆ ਕਿਨੇ ਵੇਚਿਆ ਕੀ ਪ੍ਰੋਗਰਾਮ ਸੀ ਕਿ ਜੰਤਕ ਕੀਤਾ ਜਾਊਗਾ ਕੁਛ ਨਹੀਂ ਹੋਣਾ ਜਿੱਦ ਦੇ ਤੁਸੀਂ ਉੱਠ ਕਰੋਗੇ ਸਾਰੀ ਗੱਲ ਤੋਤ ਹੋ ਜਾਣੀ ਐ ਕਿਸੇ ਨੇ ਉਸ ਤੋਂ ਬਾਅਦ ਅੱਗੇ ਨਹੀਂ ਜਾਣਾ ਉਸ ਤੋਂ ਬਾਅਦ ਦੇ ਜੋ ਕੱਲਾ ਇਹ ਜਿੱਦਾਂ ਅਰਸ਼ੀ ਸਾਹਿਬ کہہ ਕੇ ਗਏ ਨੇਗਾ ਮਾਨਕ ਬੋਲ ਐ ਬੜਾ ਉੱਤਵੀ ਨੌਜਵਾਨ ਐ ਹਰ ਇੱਕ ਮਸਲੇ ਦੇ ਉੱਤੇ ਬੋਲਦਾ ਔਰ ਜਾਣਕਾਰੀ ਰੱਖਦਾ ਸਾਨੂੰ ਵੀ ਲੱਗਦਾ ਵੀ ਕਿਤੇ ਨਾ ਕਿਤੇ ਇਸ ਆਵਾਜ਼ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਤਾਂ ਨਹੀਂ ਕਿਉਂਕਿ ਤੁਸੀਂ ਪਿਛਲੀਆਂ ਚੋਣਾਂ ਜਿਹੜੀਆਂ ਦੇਖੀਆਂ ਡੇਰਾ ਬਾਬਾ ਨਾਨਕ ਚੋਂ ਜੱਗੂ ਭਗਵਾਨਪੁਰਿਆ ਦੇ ਫੈਮਿਲੀ ਮੈਂਬਰ ਤਾਂ ਜਰ ਸਰਪੰਚ ਬਣਾਈ ਜਾਂਦੇ ਨੇ ਹਰ ਇੱਕ ਤਰੀਕੀਂ ਵੀ ਤਾਂ ਮਾਈਂਡ ਦੇ ਪੱਧਰ ਉੱਤੇ ਪਾਰਟੀਆਂ ਸ਼ਾਮਲ ਕਰ ਰਹੇ ਨੇ ਕਿਉਂਕਿ ਮਸਲ ਪਾਵਰ ਬੱਤਨੀ 27 ਆ ਗਿਆ ਜਿਹੜੇ ਕਾफी ਗੱਲਾਂ ਬੂਰ ਦੀਆਂ ਨੇ ਅਸੀਂ ਸੋਚਣੀਆਂ ਨੇ ਪਰ ਮੈਂ ਤੁਹਾਨੂੰ ਇੱਕ ਤੁਹਾਡੇ ਸ਼ਹਿਰ ਦਾ ਜਾਂ ਤੁਹਾਡਾ ਭਰਾ ਸਮਝ ਕੇ ਗੱਲ ਦਾ ਯਕੀਨ ਦਿਵਾਉਣਾ ਜਦੋਂ ਕੋਈ ਵੀ ਲੜਾਈ ਤੁਸੀਂ ਲੜੋਗੇ ਤੁਹਾਡੇ ਸਾਹਮਣੇ ਅੱਗੇ ਹੋ ਕੇ ਲੜਾਈ ਲੜਾਂਗੇ ਅਸੀਂ ਦਾ ਵੀਰੋ ਜਮਾਂ ਨੇ ਇੱਥੇ ਹੋਈ ਗਈਆਂ ਮੈਂ ਤਾਂ ਗਵਰਨਮੈਂਟ ਨੂੰ ਇਹ ਤੁਹਾਡੇ ਪ੍ਰੈਸ ਦੇ ਮਾਧਮੇਨ ਵੀ ਅੱਜ ਗੱਲ ਕਰਨਾ ਬੇਸ਼ੱਕ ਸਵੇਰੇ ਗਨਮੈਨ ਆਫਸ ਲੈ ਲਓ ਅਸੀਂ ਲੜਾਂਗੇ ਆਪਦੇ ਦੰਤ ਤੇ ਲੜਾਂਗੇ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਉਹ ਤੁਸੀਂ ਗੈਂਗਸਟਰ ਤੋਂ ਡਰਿਆ ਨਾ ਕਰੋ ਇਹ ਇੱਡੇ ਮਹਾਨ ਲਾਇਕ ਬੰਦੇ ਹੁੰਦੇ ਆ ਇਹਨਾਂ ਨੇ ਗੋਲੀ ਮਾਰ ਕੇ ਭੱਜਣਾ ਹੁੰਦੇ ਨੂੰ ਦੇਖ ਲਿਆ ਕਰੋ ਮੈਂ ਮੇਰੇ ਪੁੱਤ ਦੇ ਨਾਲ 5 ਸਾਲ ਗਨਮੈਨ ਬਣ ਕੇ ਰਿਹਾ ਉਹ ਦਿੱਲੀ ਦੇ ਵਿੱਚ ਸਾਨੂੰ ਸ਼ੋਅ ਨਹੀਂ ਲਾਉਣ ਦਿੰਦੇ ਸੀ ਚਪੇੜਾ ਨਾਲ ਕੁੱਟੇ ਹੋਏ ਨੇ ਇਹੜੇ ਗੈਰ ਕਾਨੂੰਨ ਦੇ ਸੀਗੇ ਕੁਛ ਨਹੀਂ ਹੈਗਾ ਕੱਲਾ ਨਾ ਬਣਿਆ ਹੋਇਆ ਸਾਡੀ ਪੁਲਿਸ ਨੇ ਹਵਾ ਬਣਾਤਾ ਡਰਾ ਬਣਾਤਾ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਜੇਲ੍ਹਾਂ ਦੇ ਵਿੱਚੇ ਬੌਸ ਬਨੇ ਬੈਠਿਆ ਚੈਨੀਆਂ ਪਾ ਕੇ ਬੈਠ ਕੇ ਕੋਪੜਾ ਕੇ ਰੀਲਾ ਬਣਦੀਆਂ ਨੇ ਤੇ ਇੱਕ ਦੋ ਦੋ ਡੀਐਸਪੀ ਉਹਨਾਂ ਦੀ ਸੁਰੱਖਿਆ ਲੈ ਕੇ ਬੁੱਟ ਪ੍ਰੂਫ ਗੰਦੀ ਲੈ ਕੇ ਉਹ ਪਿੱਛੀ ਤੇ ਆਉਂਦੇ ਆ ਤਾਂ ਫਿਰ ਵੀਰੋ ਆਮ ਨਾਗਰਿਕਤਾ ਬਣੂਗੇ ਕੀ ਅਸੀਂ ਖੜੇ ਕਿੱਥੇ ਹਾਂ ਤਾਂ ਮੈਂ ਤਾਂ ਮਨ ਕਰਦਾ ਤੁਹਾਡੇ ਨਾਲ ਵੀ ਤੁਸੀਂ ਸ਼ੁਕਰ ਕਰਦਾ ਉਸ ਪਰਮਾਤਮਾ ਦਾ ਅਸੀਂ ਕਿਸੇ ਨੁਕਸਾਨ ਤੋਂ ਬਚ ਗਏ ਪਰੰਤੂ ਇਸ ਘਟਨਾ ਤੋਂ ਆਪਾਂ ਕੋਈ ਸਬਕ ਜ਼ਰੂਰ ਸਿੱਖਣਾ ਹੈ ਇੰਨੀ ਗੱਲ ਰੱਖੋ ਕਿਤੇ ਇਹਨੂੰ ਕਹਿ ਦੋ ਵੀ ਇਹ ਤਾਂ ਆਪਾਂ ਕੀ ਲੈਣਾ ਜਿੱਦਾਂ ਬਜ਼ੁਰਗ ਕਹਿ ਕੇ ਗਿਆ ਆਪਾਂ ਕੀ ਲੈਣਾ ਆਲਾ ਜਿਹੜਾ ਸ਼ਬਦ ਹੈ ਉਹ ਤੁਹਾਨੂੰ ਦਿਮਾਗ ਚੋਂ ਕੱਢਣਾ ਪਊਗਾ ਸਾਨੂੰ ਲੈਣਾ ਪਊਗਾ ਸਾਨੂੰ ਜੱਫੇ ਮਾਰਨੇ ਪੈਣਗੇ ਸਾਨੂੰ ਇਕੱਠੇ ਹੋਣਾ ਪਊਗਾ ਇਹਨਾਂ ਦੇ ਖਿਲਾਫ ਤਾਂ ਜਾ ਕੇ ਜਿਹੜੀਆਂ ਲੋਕਾਂ ਦੀ ਜਿੱਤ ਹੋਣੀ ਹੈ ਇਹਨਾਂ ਕਹਿੰਦਾ ਹੋਰ ਕੋਈ ਸ਼ਬਦ ਕਿਸੇ ਨੂੰ ਚੁਟ ਗਿਆ ਹੋਵੇ ਵੀਰੋ ਭਾਵ ਹੋਇਆ ਕਿ ਇਹਦੀ ਲਿਮਟ ਕ੍ਰਾਸ ਕਰ ਜਾਣਾ মাফী যা